ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਹੈ ਜੀ ਠੀਕ ਠਾਕ ਸਾਰੇ ਸੋ ਦੋਸਤੋ ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਪਿੰਡ ਦੋਸਤੋ ਇਹ ਗੱਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਆ ਦੋਸਤੋ ਮੋਦਕੀ ਦੇ ਆ ਫਿਰੋਜ਼ਪੁਰ ਜ਼ਿਲ੍ਹੇ ਦਾ ਦੋਸਤੋ ਆਖਰੀ ਪਿੰਡ ਹੈ ਇਹ ਇਹ ਤੋਂ ਗਾਹਾਂ ਇੱਕ ਪਾਸੇ ਦੋਸਤੋ ਮੋਗਾ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਤੇ ਦੂਜੇ ਪਾਸੇ ਦੋਸਤੋ ਫਰੀਦਕੋਟ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਇਸ ਘਰ ਦੇ ਵਿੱਚ ਦੋਸਤੋ ਵਿਕਰੀ ਆਸੇ ਪਸੂ ਆਉਂਦੇ ਆ ਅੱਜ ਇਸ ਘਰ ਦੇ ਵਿੱਚੋਂ ਦੋਸਤੋ ਤੁਹਾਨੂੰ ਪੰਜ ਨਾਗ ਦਿਖਾਉਂਗਾ ਜਿਹਦੇ ਵਿੱਚ ਚਾਰ ਨਾਗ ਦੋਸਤੋ ਤਕਰੀਬਨ ਵੱਡੇ ਹੋਣਗੇ ਠੀਕ ਹੈ ਜੀ ਝੂਟੀਆਂ ਹੋਣਗੀਆਂ ਸਾਰੀਆਂ ਇਹ ਨੀਲੀ ਰਾਵੀ ਨਸਲ ਦੇ ਵਿੱਚ ਇੱਕ ਛੋਟੀ ਉਮਰ ਦੀ ਕੱਟੀ ਤੁਹਾਨੂੰ ਦਿਖਾਉਂਗਾ ਦੋਸਤੋ ਚਿੱਟੇ ਫੇਸ ਵਾਲੇ ਇਹ ਸਾਰੀਆਂ ਝੂਟੀਆਂ ਨਾਲੋਂ ਛੋਟੀ ਹੋਊਗੀ ਠੀਕ ਹੈ ਜੀ ਵੈਸੇ ਨਾਕ ਦੋਸਤੋ ਸਾਰੇ ਸਾਫ ਸੁਥਰੇ ਹੋਣਗੇ ਤਸੱਲੀ ਤੁਹਾਨੂੰ ਪ੍ਰੋਪਰ ਸਾਰੀ ਕਰਾ ਦਊਗਾ ਕਲਾ ਕਲਾ ਨਾਕ ਤੋਰ ਕੇ ਦੇਖਾਂਗੇ ਇਹਨਾਂ ਦੇ ਵਿੱਚੋਂ ਜਿਹੜਾ ਵੀ ਨਾਕ ਦੋਸਤੋ ਤੁਹਾਨੂੰ ਪਸੰਦ ਆਵੇ ਉਹਦੀ ਆ ਕੇ ਪ੍ਰੋਪਰ ਤਸੱਲੀ ਕਰ ਲਿਓ ਤੇ ਬਾਕੀ ਗੱਲਬਾਤ ਆਓ ਬਾਈ ਨਾ ਕਰੀਏ ਹਾਂਜੀ ਬਾਈ ਜੀ ਸਾਸਿਕਾਰ ਸਾਸਿਕਾਰ ਬਾਈ ਜੀ ਕੀ ਹਾਲ ਚਾਲ ਠੀਕ ਹੈ ਬਾਈ ਜੀ ਪਸੂ ਵਿਕਰੀ ਐਸੇ ਹੀ ਹੁੰਦੇ ਹਨ ਹਾਂਜੀ ਭਾਈ ਜੀ ਵਿਕਰੀ ਵਾਸਤੇ ਆਉਂਦੇ ਚੰਗਾ ਜੀ ਜਨਰ ਲਾਉਣੇ ਬਾਈ ਜੀ ਠੀਕ ਹੈ ਤੇ ਨਾਂ ਦੱਸ ਦਿਓ ਆਪਣਾ ਨਾਂ ਬੰਟੀ ਹੈ ਜੀ ਪਿੰਡ ਗੱਲ ਹੈ ਨਾ ਪਿੰਡ ਗੱਲ ਜਿਲ੍ਹਾ ਫਿਰੋਜ਼ਪੁਰ ਠੀਕ ਹੈ ਅੱਜ ਵੀ ਤਕਰੀਬਨ 5 ਨਾਗ ਆ ਗਏ ਹਾਂਜੀ ਭਾਈ ਜੀ 5 ਨਾਗ ਆਇਆ ਇਹ ਪੂਰੇ ਟੌਪ ਦੇ ਠੀਕ ਹੈ 4 ਨਾਗ ਤਾਂ ਵਿੱਚ ਇਹਨਾਂ ਦੇ ਵੱਡੇ ਹੋਣਗੇ ਹਨ ਹਾਂਜੀ ਇੱਕ ਚਿੱਟੇ ਮੂੰਹ ਵਾਲੀ ਕੱਟੀ ਛੋਟੀ ਹੈ ਸਭ ਨਾਲੋਂ ਹਾਂਜੀ ਹਾਂਜੀ ਆ ਜਾ ਉੱਥੋਂ ਹੀ ਸ਼ੁਰੂ ਕਰੀਏ ਇਹ ਦੋਸਤੋ ਸਭ ਨਾਲੋਂ ਛੋਟੀ ਹੈ ਖੂਲ ਲੈ ਇਹਨੂੰ ਕਿੰਨੇ ਟਾਈਮ ਦੀ ਹੋਊਗੀ ਇਹ ਇਹ ਤਾਂ ਭਾਈ ਜੀ ਸਾਲ ਕਦੀ ਹੋਊਗੀ 1 ਸਾਲ ਦੀ ਹਾਂ ਸੰਭੀ ਸੁਵੀ ਬੋਦ ਹੈਗੀ ਠੀਕ ਹੈ ਦੋਸਤੋ ਮਾਰਕਿੰਗ ਸਾਰੀ ਹੋਊਗੀ ਚਿੱਟਾ ਫੇਸ ਆ ਠੀਕ ਹੈ ਸਿੰਗ ਸੁng ਗਲਾਈ ਦੇ ਵਿੱਚ ਕਰਦੀ ਹੁੰਦੀ ਹੈ ਸੰਭੀ ਬੋਦ ਹੈ ਬਾਈ ਜੀ ਇੱਕ ਸਾਲ ਉਮਰ ਹੈ ਠੀਕ ਹੈ ਜੀ ਵੈਸੇ ਰਾਜ ਹੀ ਆ ਕੱਟੀ ਤੇ ਰੇਟ ਬਾਈ ਕੀ ਹੋਊਗਾ ਰੇਟ ਰੇਟ ਇਹਦਾ 38000 38000 ਹਾਂਜੀ ਠੀਕ ਹੈ ਦੋਸਤੋ 38000 ਰੇਟ ਇਹ ਪਹਿਲੇ ਨੰਬਰ ਵਾਲੀ ਕੱਟੀ ਤੁਹਾਨੂੰ ਦਿਖਾ ਰਿਹਾ ਵੈਸੇ ਥਣ ਥਣ ਇੱਥੇ ਸਾਰੇ ਨਗਾਂ ਦੇ ਦੋਸਤੋ ਸਾਫ ਸੁਥਰੇ ਹੋਣਗੇ ਇਸ ਕੱਟੀ ਦੇ ਵੀ ਥਣ ਦੋਸਤੋ ਸੋਹਣੇ ਆ ਝੂਲੀ ਚੰਗੀ ਆ ਥਣਾ ਦੇ ਵਿੱਚ ਇੱਕ ਸਾਲ ਉਮਰ ਹੈ ਆ ਲੋ ਦੋਸਤੋ ਥ ਵਧੀਆ ਬਹੁਤ ਝੋਲੀ ਹੈ ਬਾਈ ਜੀ ਕੱਟੀ ਦਾ ਨਕਸ਼ਾ ਬਹੁਤ ਘੈਂਟ ਹੈ ਕੱਟੀ ਦਾ ਦੋਸਤੋ ਸਾਰੀ ਹੋਊਗੀ ਜਿੰਨੀ ਵੀ ਨੀਦੀ ਰਾਵ ਨਸਲ ਦੇ ਵਿੱਚ ਚਾਹੀਦੀ ਹੈ ਸਾਰੀ ਮਾਰਕਿੰਗ ਹੋਊਗੀ 38200 ਰੇਟ ਹੈ ਅੱਛਾ ਨਾਲ ਹੀ ਬਈ ਇੱਧਰ ਦੇ ਪਾਸੇ ਜਿਹੜੀ ਦੂਜੇ ਨੰਬਰ ਤੇ ਕੱਟੀ ਖੜੀ ਹੈ ਆ ਵੀ ਬਾਈ ਜੀ ਬਹੁਤ ਚੰਗੀ ਕੱਟੀ ਹੈ ਕਿੰਨੇ ਟਾਈਮ ਦੀ ਹੋਗੀ ਹੈ ਡੇਢ ਸਾਲ ਦੀ ਹੈ ਜੀ ਅੱਛਾ ਡੇਢ ਸਾਲ ਦੀ ਹੈ ਹਾਂਜੀ ਤੇ ਥਾਣ ਤੁਹਾਨੂੰ ਦਿਖਾ ਦਿੰਦਾ ਤੁਹਾਨੂੰ ਠੀਕ ਹੈ ਵੈਸੇ ਥਣ ਥਣ ਇੱਥੇ ਸਾਰੇ ਨਗਾ ਦੇ ਸਾਫ ਸੁਧਰੇ ਹੋਣਗੇ ਰੇਟ ਬਾਈ ਕੀ ਰੱਖਿਆ ਦਾ ਰੇਟ ਇਹਦਾ 35000 35000 ਖੋਲ ਲੈ ਇਹਦਾ ਵਿਕੜਾ ਲੈ 235000 ਰੇਟ ਹੈ ਇਹ ਦੂਜੇ ਨੰਬਰ ਵਾਲੀ ਕੱਡੀ ਦਾ 1.5 ਸਾਲ ਉਮਰ ਹੈ ਮਾਰਕਿੰਗ ਤੁਸੀਂ ਚੈੱਕ ਕਰ ਸਕਦੇ ਹੋ ਥੋੜੀ ਜਿਹੀ ਓਵਰ ਵਾਈਟ ਦੇ ਵਿੱਚ ਹੈ ਸੰਗ ਸੁੰਗ ਸੋਹਣੇ ਆ ਹੁਣ ਤੋਂ ਹੀ ਗਲਾਈ ਦੇ ਵਿੱਚ ਕਰ ਲਏ ਨੇੜਿਓਂ ਦੋਸਤੋ ਗੋਲ ਕੀਤਾ ਹੋਇਆ ਸੰਗ ਹੈ ਇਹਨਾਂ ਇੱਥੇ ਹੀ ਗੋਲ ਕਰ ਜਾਣਾ ਉਮਰ ਉਮਰ ਦੇ ਹਿਸਾਬ ਨਾਲ ਕਦ-ਕਾਦ ਸੋਨਾ 1.5 ਸਾਲ ਦੋਸਤੋ ਉਮਰ ਰੇਟ ਕਿੰਨਾ ਰੱਖਿਆ 35000 35000 35200 ਰੇਟ ਹੈ ਵਿੱਚੋਂ ਮਾਨਤਾਣ ਹੋ ਜਾਊਗਾ ਜਿਹੜੇ ਵੀ ਕਿਸੇ ਵੀਰ ਭਰਾ ਨੂੰ ਇਹ ਜੈ ਚੂਗੀ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਥਾਣ ਵਧੀਆ ਦੋਸਤੋ ਨਿਖੜਵੇ ਹੋਣਗੇ ਵਗਰੋਂ ਪੁੜੇ ਪਾੜੇ ਬਿਲਕੁਲ ਚੱਕਮਿਆਂ ਦੀ ਕੱਟੀ ਹੋਊਗੀ ਇਹ ਤੇ ਥਾਣ ਇੱਕ ਵਾਰੀ ਦੋਸਤੋ ਫੇਰ ਤੁਹਾਨੂੰ ਚੈੱਕ ਕਰਾ ਦਿੰਨਾ ਇਹ ਦੂਜੇ ਨੰਬਰ ਵਾਲੀ ਆ ਇਸ ਤੋਂ ਇਲਾਵਾ ਭਾਈ ਤੀਜੇ ਨੰਬਰ ਤੇ ਜਿਹੜੀ ਇਹ ਝੋਟੀ ਖੜੀ ਆ ਆਪਣੇ ਕੋਲੇ ਹਾਂਜੀ ਭਾਈ ਜੀ ਇਹ ਕਿੰਨੇ ਟਾਈਮ ਦੀ ਹੋਗੀ ਇਹ ਵੀ ਡੇਢ ਸਾਲ ਦੀ ਭਾਈ ਜੀ ਚੰਗੀ ਸੰਧੀ ਆ ਹਾਂ ਹਾਂ ਓਣ ਜਾਣ ਕੇ ਪੱਠੇ ਪੁੱਠੇ ਹਜੇ ਨਹੀਂ ਪਾਏ ਠੀਕ ਹੈ ਹਾਂਜੀ ਦੋਸਤੋ ਇਹ ਬਿਲਕੁਲ ਜ਼ਾਇਦਜੀ ਮਾਰਕਿੰਗ ਵਾਲੀ ਕੱਟੀ ਆ ਤੀਜੇ ਨੰਬਰ ਵਾਲੀ ਇਹ ਵੀ ਤਕਰੀਬਨ ਡੇਢ ਸਾਲ ਦੇ ਘਿਰ ਦੇ ਵਿੱਚ ਉਮਰ ਠੀਕ ਹੈ ਤੇ ਰੇਟ ਭਾਈ ਕੀ ਸੋਚਿਆ ਰੇਟ ਇਹਦਾ ਵੀ 38000 ਹਜ਼ਾਰ 38000 ਰੁਪਈਆ ਹਾਂਜੀ ਠੀਕ ਹੈ ਦੋਸਤੋ ਇਸ ਝੋਟੀ ਦਾ ਵੀ ਰੇਟ 38000 ਰੁਪਈਆ ਠੀਕ ਹੈ ਮਾਰਕਿੰਗ ਸੋਹਣੀ ਹੈ ਸਿੰਘ ਸੁng ਬਿਲਕੁਲ ਨੇੜਿਓਂ ਗੂਲ ਕਰਨਾ ਸ਼ੁਰੂ ਕਰਤਾ ਉਮਰ ਦੇ ਹਿਸਾਬ ਨਾਲ ਕਦ ਕਾਠ ਵੀ ਸੋਹਣਾ ਸੋਹਣੀ ਹੈ ਕੱਟੀ ਸ਼ਕੀਨ ਹੈ ਪੂਰੀ ਇਹ ਤੁਹਾਨੂੰ ਤੀਜੇ ਨੰਬਰ ਵਾਲੀ ਦੋਸਤ ਦਿਖਾ ਰਿਹਾ ਦੰਦੋ ਖੀਰੀ ਹੈ ਨਾ ਇਹ ਖੀਰੀ ਹੈ ਬਾਈ ਜੀ ਠੀਕ ਹੈ ਦੰਦੋ ਖੀਰੀ ਹੈ ਤੇ ਮਾਰਕਿੰਗ ਸਾਰੀ ਪ੍ਰੋਪਰ ਹੋਊਗੀ ਸਿੰਘ ਬਿਲਕੁਲ ਇਸ ਕੱਟੀ ਨਾਲ ਵੀ ਨੇੜਿਓਂ ਗੂਲ ਕਰਨਾ ਸ਼ੁਰੂ ਕਰਤਾ ਉਮਰ ਦੇ ਹਿਸਾਬ ਨਾਲ ਕਦ ਕਾਠ ਵੀ ਸੋਹਣਾ ਤੇ ਚੰਗੀ ਸੰਗੀ ਤਾਂ ਝੋਟੀ ਸੋਹਣੀ ਤਿਆਰ ਹੋ ਜਾਣੀ ਹੈ ਜੀ। ਇਹ ਤੀਜੇ ਨੰਬਰ ਵਾਲੀ ਦਿਖਾ ਰਿਆ। 1.5 ਸਾਲ ਉਮਰ ਹੈ ਤੇ 38000 ਰੇਟ ਹੈ। ਥਣ ਦਿਖਾ ਦਿੰਨਾ ਥਣ ਇਥੇ ਦੱਸੋ ਸਾਫ ਸੁਧਰੇ ਹੀ ਹੋਣਗੇ ਸਾਰੇ ਨਗਾ ਦੇ। ਆ ਲਓ ਦੋਸਤੋ ਥਣ ਬਰੀਆ ਝੋਲੀ। ਪਸੂ ਜਨਕ ਕੋਈ ਨਹੀਂ ਹੋਊਗਾ ਭਾਈ। ਇਹ ਪਸਾਰ ਪੁੱਦਰਾ ਪਹਿਲਾਂ ਹੀ ਲੈਂਦੇ ਆ। ਜਿਹੜੀ ਵੀ ਨੀਲੀ ਰਾਵੀ ਨਸਲ ਦੇ ਵਿੱਚ ਚਾਹੀਦੀ ਹੈ ਸਾਰੀ ਮਾਰਕਿੰਗ ਹੋਊਗੀ। ਇਸ ਤੋਂ ਇਲਾਵਾ ਭਾਈ ਚੌਥੇ ਨੰਬਰ ਦੀ ਜਿਹੜੀ ਝੋਟੀ ਖੜੀ ਹੈ ਆਪਣੇ ਕੋਲੇ। ਹਾਂਜੀ। ਇਹ ਕਿੰਨੇ ਟਾਈਮ ਦੀ ਹੋਗੀ? ਇਹ ਵੀ 1.5 ਸਾਲ ਦੀ ਹੈ ਜੀ। ਅੱਛਾ 1.5 ਸਾਲ ਦੀ ਹੈ। ਹਾਂਜੀ। ਤੇ ਕਿੰਨੇ ਕ ਟਾਈਮ ਦੀ ਹੋ ਡੇਢ ਸਾਲ ਦੀ ਹੋਗੀ ਤੇ ਮੰਨ ਕੇ ਚੱਲ ਵੀ ਇਹਦੇ ਦੋ ਪੈਰਾਂ ਤੇ ਹੀ ਮਾਰ ਹਾਂਜੀ ਹਾਂਜੀ ਦੋ ਪੈਰਾਂ ਤੇ ਮਾਰ ਕੇ ਫੇਸ ਬਹੁਤ ਸੋਹਣਾ ਕੱਟੀ ਦਾ ਠੀਕ ਹੈ ਦੱਸੋ ਪਟਾ ਦੇਖੋ ਇਹਦਾ ਤੇ ਸਿੰਘ ਥੋੜਾ ਜਿਹਾ ਪਿੱਛੇ ਨੂੰ ਕਰਕੇ ਗੂਲ ਕਰਦੀ ਪਈ ਐ ਇਹ ਵੀ ਡੇਢ ਸਾਲ ਦੀ ਹੈ ਨਾ ਹਾਂਜੀ ਹਾਂਜੀ ਖੋਲਿਆ ਨੂੰ ਦੱਸੋ ਇਹਦੇ ਪਿਛਲੇ ਪੈਰਾਂ ਤੇ ਹੀ ਮਾਰਕਿੰਗ ਹੋਊਗੀ ਅੱਖਾਂ-ਅੱਖਾਂ ਬਿਲਕੁਲ ਵਾਈਟ ਗੁਲਾਬੀ ਹੋਣਗੀਆਂ ਠੀਕ ਹੈ ਡੇਢ ਸਾਲ ਦੀ ਉਮਰ ਹੈ ਕੱਟਕੁੱਟ ਕਰਨ ਵਾਲੀ ਦਾ ਬੜਾ ਸੋਹਣਾ ਤੇ ਸਿੰਘ ਥੋੜਾ ਜਿਹਾ ਖੁੱਲੇ ਕਰਕੇ ਗੋਲ ਕਰੂਗੀ ਰੇਟ ਬਈ ਇਹਦਾ ਕੀ ਸੋਚਿਆ ਰੇਟ ਇਹਦਾ 31000 ਕਿੰ 31 31000 ਦੋਸੋ ਇਸ ਝੋਟੀ ਦਾ ਰੇਟ 31000 ਇਹ ਚੌਥੇ ਨੰਬਰ ਵਾਲੀ ਤੁਹਾਨੂੰ ਦਿਖਾ ਰਿਹਾ ਥਣ ਵਧੀਆ ਹੋਣਗੇ ਦੋਸੋ ਚਾਰ ਨਿਖੜਵੇ ਠੀਕ ਹੈ ਝੋਲੀ ਵੀ ਚੰਗੀ ਆ ਥਣਾ ਦੇ ਵਿੱਚ ਤੇ ਬਾਕੀ ਸੋਹਣੀ ਹੈ ਕੱਟੀ ਇਹ ਵੀ ਇਹ ਟੇਡੇ ਕੱਟ ਵਾਲੀ ਕੱਟੀ ਚੌਥੇ ਨੰਬਰ ਤੇ ਦਿਖਾਈ ਹੈ 31200 ਰੇਟ ਆ ਉਮਰੋਂ ਤਕਰੀਬਨ ਇਹ ਡੇਢ ਸਾਲ ਦੇ ਘੇਰੇ ਦੇ ਵਿੱਚ ਇਸ ਤੋਂ ਇਲਾਵਾ ਬਈ ਇੱਕ ਵੱਡੀ ਝੋਟੀ ਆਪਣੇ ਕੋਲ ਹਾਂਜੀ ਭਾਈ ਜੀ ਐਂਡ ਵਾਲੀ ਛੋਟੀ ਆ ਦਾ ਵੀ ਨਕਸ਼ਾ ਬਹੁਤ ਸੋਹਣਾ ਹੈ ਜੀ ਕਿੰਨੇ ਟਾਈਮ ਦੀ ਹੋਗੀ ਇਹ ਆ ਬਾਈ ਜੀ 2 ਸਾਲਾਂ ਦੀ ਹੈ 2 ਸਾਲਾਂ ਦੀ ਹੈ ਹਾਂਜੀ ਫੋ ਲੈਣੋ ਇਹਦਾ ਰੇਟ ਕੀ ਹੈ ਇਹਦਾ ਰੇਟ 42000 42000 ਦੋਸਤੋ ਇਹ ਐਂਡ ਵਾਲੀ ਝੋਟੀ ਤੁਹਾਨੂੰ ਦਿਖਾ ਰਿਆ ਹਾਂ ਉਮਰੋਂ 2 ਸਾਲ ਦੀ ਹੈ ਮਾਰਕਿੰਗ ਇਸ ਝੋਟੀ ਦੇ ਵੀ ਸੋਹਣੀ ਹੋਊਗੀ ਹੋਰ ਮਹੀਨੇ ਖੰਡ ਤੱਕ ਮਹੀਨੇ ਡੇਢ ਮਹੀਨੇ ਤੱਕ ਥੋੜੀ ਜਿਹੀ ਵੇਟ ਚ ਭਰ ਗਈ ਤਾਂ ਝੋਟੀ ਆਸ ਲੱਗਣ ਵਾਲੀ ਆ ਇਹ ਸਿੰਗ ਬਿਲਕੁਲ ਕੁੰਡੇ ਹੋਣਗੇ ਅੱਖਾਂ ੱਖਾਂ ਬਿਲਕੁਲ ਵਾਈਟ ਦੋਸਤੋ 42000 ਰੇਟ 2 ਸਾਲ ਘੇਰੇ ਦੇ ਵਿੱਚ ਉਮਰ ਹੈ ਠੀਕ ਹੈ ਤੇ ਨਾਗ ਦੋਸਤੋ ਸਾਰੇ ਬਿਲਕੁਲ ਠੰਡੇ ਸੁਭਾਅ ਦੇ ਹੋਣਗੇ ਕੋਈ ਵੀ ਇਹਨਾਂ ਦੇ ਵਿੱਚ ਲੂਤ ਰੂਤ ਕਰਨ ਵਾਲਾ ਨਾਗ ਹੈ ਨਹੀਂਗਾ ਠੀਕ ਹੈ ਵੈਸੇ ਇਹ ਪੰਜ ਨਾਗ ਅੱਜ ਤੁਹਾਨੂੰ ਦਿਖਾਏ ਆ ਝੋਟੇ ਦੋਸਤੋ ਪੰਜਵੇਂ ਨੰਬਰ ਵਾਲੀ ਤੁਹਾਨੂੰ ਦਿਖਾ ਰਿਹਾ 42200 ਰੇਟ ਰੱਖਿਆ ਬਾਈ ਇਹਨਾਂ 2 ਸਾਲ ਉਮਰ ਹੈ ਵੈਸੇ ਸੋਹਣੀ ਕੱਟੀ ਇਹ ਵੀ ਸ਼ਕੀਨ ਹੈ ਪੂਰੀ ਹੋਰ ਮਹੀਨੇ ਖੰਡ ਤੱਕ ਆਸ ਲੱਗਣ ਵਾਲੀ ਹੈ ਇਹ ਟੋਟਲ ਦੋਸਤੋ ਅੱਜ ਪੰਜ ਨਾਗ ਤੁਹਾਨੂੰ ਦਿਖਾਏ ਆ ਜੀ ਰੇਟ ਵੀ ਦੱਸਤਾ ਬਾਕੀ ਤੋਰ ਕੇ ਵੀ ਦਿਖਾਤੇ ਆ ਜਿਹੜਾ ਵੀ ਨਾਗ ਤੁਹਾਨੂੰ ਇਹਨਾਂ ਦੇ ਵਿੱਚੋਂ ਦੋਸਤੋ ਚਾਚੂਗਾ ਉਹਦੀ ਪ੍ਰੋਪਰ ਆ ਕੇ ਤਸੱਲੀ ਕਰ ਲਿਓ ਠੀਕ ਹੈ ਰੇਟ ਜਿਹੜਾ ਬਾਈ ਨੇ ਦੱਸਿਆ ਇਹਦੇ ਵਿੱਚੋਂ ਮਾਨਤਾਨ ਹੋਊਗਾ ਤੇ ਚਲੋ ਠੀਕ ਹੈ ਬਾਈ ਠੀਕ ਹੈ ਬਾਈ